ਸੁਜਾਨਪੁਰ ਦੇ ਪਾਰਕ ਦੇ ਵਿੱਚ ਟਲਿਆ ਵੱਡਾ ਹਾਦਸਾ, ਹਨੇਰੀ ਕਾਰਨ ਡਿੱਗਿਆ ਬਹੁਤ ਪੁਰਾਣਾ ਦਰਖਤ, ਸੜਕ ਤੇ ਰਾਹਗੀਰ ਨਾ ਹੋਣ ਕਾਰਨ ਵੱਡਾ ਹਾਦਸਾ ਹੋਣ ਤੋਂ ਟਲਿਆ। ਸ਼੍ਰੀ ਮੁਕਤਸਰ ਸਾਹਿਬ ਸੀਵਰੇਜ ਵਿਭਾਗ ਦੀ ਵੱਡੀ ਲਾਪਰਵਾਹੀ, ਹਾਈਵੇ ਤੇ ਬਣੇ ਵੱਡੇ ਖੱਡੇ ਦੇ ਵਿੱਚ ਡਿੱਗੇ ਦੋ ਮੋਟਰਸਾਈਕਲ ਸਵਾਰ, ਹਾਦਸੇ ਕਾਰਨ ਇੱਕ ਵਿਅਕਤੀ ਹੋਇਆ ਲਾਪਤਾ। ਜਲੰਧਰ ਸਥਿਤ ਏਡੀਸੀਪੀ ਦਫ਼ਤਰ ਪਹੁੰਚੇ ਪਵਨ ਕੁਮਾਰ ਟੀਨੂ, ਪੀੜਤ ਸ਼ਸ਼ੀ ਵੀ ਉਹਨਾਂ ਦੇ ਨਾਲ ਸ਼ਿਕਾਇਤ ਦਰਜ ਕਰਾਉਣ ਪਹੁੰਚੇ। ਬੀਤੀ ਰਾਤ ਕਿਸੇ ਕਾਰ ਨੂੰ ਲਗਾਈ ਸੀ ਅੱਗ। ਭੁੱਖ ਹੜਤਾਲ ਤੇ ਬੈਠੇ ਕਾਂਗਰਸੀ ਨੂੰ ਮਿਲਣ ਪਹੁੰਚੇ raja warring. Ludhiana ਦੇ ਸਿਵਲ ਹਸਪਤਾਲ ਪਹੁੰਚੇ ਪੰਜਾਬ ਕਾਂਗਰਸ ਪ੍ਰਧਾਨ, ਕਿਸਾਨਾਂ ਦੇ ਰੋਕੇ ਰਸਤੇ ਨੂੰ ਲੈ ਕੇ ਕੇਂਦਰ ਸਰਕਾਰ ਤੇ ਸਾਧੇ ਨਿਸ਼ਾਨੇ। ਗੁਰਦਾਸਪੁਰ ਦੇ ਵਿੱਚ ਨੌਜਵਾਨ ਤੇ ਤੇਜ਼ ਹਥਿਆਰ ਨਾਲ ਹਮਲਾ, ਪੁਰਾਣੀ ਰੰਜਿਸ਼ ਨੂੰ ਲੈ ਕੇ ਸੋਲਾਂ ਸਾਲਾਂ ਨੌਜਵਾਨ ਤੇ ਕੀਤਾ ਹਮਲਾ, ਦੂਜੀ ਧਿਰ ਦੇ ਵੱਲੋਂ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਨਕਾਰਿਆ। ਜਲੰਧਰ ਨਗਰ ਨਿਗਮ ਦੀ ਵੱਡੀ ਕਾਰਵਾਈ, ਫੁੱਟਪਾਥਾਂ ਤੇ ਕਬਜ਼ਾ ਕਰਨ ਵਾਲੇ ਦੁਕਾਨਦਾਰਾਂ ਖਿਲਾਫ ਕਾਰਵਾਈ, ਫੁੱਟਪਾਥਾਂ ਦੀਆਂ ਦੁਕਾਨਾਂ ਦਾ ਸਮਾਨ ਕੀਤਾ ਜ਼ਬਤ। ਜਲਾਲਾਬਾਦ ਦੇ ਪਿੰਡ ਪਾਕਾ ਦੇ ਵਿੱਚ ਡਬਲ ਮਰਡਰ, ਖੇਤ ਨੂੰ ਪਾਣੀ ਲਗਾਉਣ ਗਏ ਪਿਓ ਪੁੱਤ ਦਾ ਬੇਰਹਿਮੀ ਨਾਲ ਕਤਲ, ਦੋਹਾਂ ਨੂੰ ਗੋਲੀਆਂ ਮਾਰ ਕੇ ਉਤਾਰਿਆ ਮੌਤ ਦੇ ਘਾਟ। ਭਵਾਨੀਗੜ੍ਹ ਨਾਭਾ ਰੋਡ ਤੇ ਨੌਜਵਾਨ ਤੇ ਹਮਲਾ, ਅਣਪਛਾਤੇ ਵਿਅਕਤੀਆਂ ਨੇ ਇੱਕ ਨੌਜਵਾਨ ਤੇ ਕੀਤਾ ਹਮਲਾ, ਹਮਲੇ ਤੋਂ ਬਾਅਦ ਕੈਸ਼ ਕਾਊਂਟਰ ਤੋਂ ਲੈ ਗਏ ਪੈਸੇ। INDIA NEWS PUNJAB ਦੀ ਖਬਰ ਦਾ ਅਸਰ, ਧੂਰੀ ਦੇ ਵਿੱਚ ਵਾਟਰ ਸਪਲਾਈ ਅਤੇ ਕਰਮਚਾਰੀਆਂ ਦੀ ਤਨਖਾਹ ਦਾ ਮਾਮਲਾ, ਪਿਛਲੇ ਦਿਨੀ ਧਰਨੇ ਦੀ ਖਬਰ ਕੀਤੀ ਸੀ ਪ੍ਰਕਾਸ਼ਿਤ, ਖਬਰ ਸਾਹਮਣੇ ਆਉਂਦੇ ਹੀ ਹੜਤਾਲ ਹੋਈ ਖਤਮ। ਮੰਡੀ ਗੋਬਿੰਦਗੜ੍ਹ ਦੀ ਵੀਰੀ ਚੰਦ ਕਲੋਨੀ ਵਿੱਚ ਵਾਪਰਿਆ ਹਾਦਸਾ, ਲੋਹੇ ਦਾ ਗੇਟ ਡਿੱਗਣ ਦੇ ਨਾਲ ਮਜ਼ਦੂਰ ਦੀ ਮੌਤ, ਗੋਦਾਮ ਦਾ ਸਲਾਈਡਰ ਮੇਨ ਗੇਟ ਖੋਲ੍ਹਣ ਸਮੇਂ ਵਾਪਰਿਆ ਹਾਦਸਾ। ਅੰਮ੍ਰਿਤਸਰ ਦੇ ਪਿੰਡ ਮਾਛੀ ਨੰਗਲ ਦੇ ਨੌਜਵਾਨ ਦੀ ਭੇਤ ਹਾਲਾਤਾਂ ਦੇ ਵਿੱਚ ਮਿਲੀ ਲਾਸ਼, ਦੋਸਤਾਂ ਦੇ ਨਾਲ ਜਨਮ ਦਿਨ ਦੀ ਪਾਰਟੀ ਕਰਨ ਗਿਆ ਸੀ ਨੌਜਵਾਨ, ਦੇਰ ਰਾਤ ਭਾਲ ਕਰਨ ਤੇ ਪਿੰਡ ਪੁਤਲੀ ਨੇੜਿਓਂ ਮਿਲੀ ਲਾਸ਼। ਨਵਜੋਤ ਕੌਰ ਸਿੱਧੂ ਨਾਲ ਪਟਿਆਲਾ ਵਿਖੇ ਫਿਲਮ ਦੇਖਣ ਪਹੁੰਚੇ ਨਵਜੋਤ ਸਿੰਘ ਸਿੱਧੂ, ਕੈਂਸਰ ਤੋਂ ਬਾਅਦ ਨਵਜੋਤ ਕੌਰ ਦੀ ਪਹਿਲੀ ਪਬਲਿਕ ਅਪੀਅਰੈਂਸ। ਗਾਇਕ ਕਰਨ ਔਜਲਾ ਦੀ ਗੱਡੀ ਪਲਟੀ, ਗਾਣੇ ਦੀ ਸ਼ੂਟਿੰਗ ਦੌਰਾਨ ਕਾਰ ਹਾਦਸੇ ਦਾ ਸ਼ਿਕਾਰ, ਹੂ ਦੇ ਗਾਣੇ ਦੇ ਸ਼ੂਟ ਦੌਰਾਨ ਪਲਟੀ ਕਾਰ, ਤੇਜ਼ ਰਫ਼ਤਾਰ ਦੇ ਵਿੱਚ ਰੇਸਿੰਗ ਕਾਰ ਚਲਾ ਰਹੇ ਸਨ ਔਜਲਾ।
ਖਰੜ ਤੋਂ ਸਾਹਮਣੇ ਆਈ ਦਿਲ ਦਹਿਲਾਉਣ ਵਾਲੀ ਖਬਰ, ਨੌਜਵਾਨ ਨੇ ਪਾਣੀ ਦੀ ਟੈਂਕੀ ਤੋਂ ਹੇਠਾਂ ਮਾਰੀ ਛਾਲ, ਛਾਲ ਮਾਰਨ ਕਾਰਨ ਨੌਜਵਾਨ ਦੀ ਹੋਈ ਮੌਤ, ਬੀਬੀਏ ਦਾ ਦੱਸਿਆ ਜਾ ਰਿਹਾ ਵਿਦਿਆਰਥੀ। ਗੁਰਦਾਸਪੁਰ ਫਤਿਹਗੜ੍ਹ ਚੂੜੀਆਂ ਵਿਖੇ ਬਲਬੀਰ ਪੰਨੂ ਨੇ ਬੱਚਿਆਂ ਨੂੰ ਬੂਟੇ ਲਗਾਉਣ ਲਈ ਕੀਤਾ ਪ੍ਰੇਰਿਤ। ਚੇਅਰਮੈਨ ਬਲਬੀਰ ਸਿੰਘ ਪੰਨੂ ਨੇ ਕਿਹਾ, ਬੂਟਿਆਂ ਦੀ ਸਾਂਭ ਸੰਭਾਲ ਕਰਨਾ ਬਹੁਤ ਜ਼ਰੂਰੀ। ਅਜਾਰਾ ਦੇ ਵਿੱਚ ਦਿਨੋ ਦਿਨ ਵੱਧਦੇ ਜਾ ਰਹੇ ਸਬਜ਼ੀ ਦੇ ਰੇਟ, ਦੁਕਾਨਦਾਰ ਅਤੇ ਆਮ ਆਮ ਲੋਕ ਹੋ ਰਹੇ ਪਰੇਸ਼ਾਨ, ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੋਈਆਂ ਸਬਜ਼ੀਆਂ। ਪਟਿਆਲਾ ਦੇ ਐਸਐਸਟੀ ਇਲਾਕੇ ਦੇ ਵਿੱਚ ਨੌਕਰਾਣੀ ਨੇ ਲੁੱਟਣ ਲਈ ਰਚੀ ਸਾਜ਼ਿਸ਼, ਖਾਣੇ ਵਿੱਚ ਮਿਲਾਈ ਬੇਹੋਸ਼ੀ ਦੀ ਦਵਾਈ, ਮਾਲਕ ਅਤੇ ਉਸਦੇ ਪੁੱਤਰ ਨੂੰ ਕੀਤਾ ਬੇਹੋਸ਼। ਗੁਰਦਾਸਪੁਰ ਦੇ ਵਿੱਚ ਬੀੜੀ ਪੀਣ ਤੋਂ ਰੋਕਣ ਤੇ ਨਿਹੰਗ ਤੇ ਨੌਜਵਾਨ ਵਿਚਾਲੇ ਝਗੜਾ, ਪ੍ਰਵਾਸੀ ਵਿਅਕਤੀ ਨੂੰ ਝਗੜਾ ਛੁਡਾਉਣਾ ਪਿਆ ਮਹਿੰਗਾ, ਨਿਹੰਗ ਸਿੰਘਾਂ ਦੇ ਵੱਲੋਂ ਨੀਰਜ ਵਰਮਾ ਦੇ ਮਾਰਿਆ ਗਿਆ ਥੱਪੜ। ਐਸਜੀਪੀਸੀ ਦੇ ਮੁਲਾਜ਼ਮ ਨੇ ਬਣਾਈ ਸੀ ਸ਼੍ਰੀ ਹਰਿਮੰਦਰ ਸਾਹਿਬ ਦੀ ਪੇਂਟਿੰਗ, ਡਿਊਟੀ ਤੋਂ ਬਾਅਦ ਘਰ ਰਹਿ ਕੇ ਇੱਕ ਘੰਟਾ ਰੋਜ਼ ਕਰਦਾ ਹੈ ਪੇਂਟਿੰਗ। ਚਿੱਟੀ ਮੱਖੀ ਦੇ ਖਤਰੇ ਦਾ ਸਾਹਮਣਾ ਕਰ ਰਹੀ ਨਰਮੇ ਦੀ ਫਸਲ, ਇਸ ਸੰਬੰਧੀ ਕਿਸਾਨਾਂ ਨੂੰ ਵੀ ਕੀਤਾ ਜਾ ਰਿਹਾ ਜਾਗਰੂਕ, ਫਸਲ ਤੇ ਨਿੰਮ ਤੇ ਕੈਮੀਕਲ ਦਾ ਛਿੜਕਾਅ ਕਰਨ ਦੀ ਕੀਤੀ ਅਪੀਲ। ਭਾਰਤ ਸਮੇਤ ਦੁਨੀਆ ਭਰ ਦੀਆਂ ਹਵਾਈ ਸੇਵਾਵਾਂ ਪ੍ਰਭਾਵਿਤ, ਸਪਾਈਸਜੈਟ, ਇੰਡੀਗੋ ਸਣੇ ਕਈ ਕੰਪਨੀ ਦੀਆਂ ਉਡਾਨਾਂ ਰੱਦ, ਏਅਰਲਾਈਨਜ਼ ਦੇ ਜਹਾਜ਼ ਨਹੀਂ ਭਰ ਪਾ ਰਹੇ ਉਡਾਨ। ਕੈਨੇਡਾ ਜਾਣ ਵਾਲੇ ਸਟੂਡੈਂਟਸ ਨੂੰ ਟਰੂਡੋ ਸਰਕਾਰ ਦੀ ਚੇਤਾਵਨੀ, ਕੈਨੇਡਾ ਦੇ ਸਿਟੀਜ਼ਨਸ਼ਿਪ ਮੰਤਰੀ ਮਾਰਕ ਮਿਲਰ ਦਾ ਬਿਆਨ, ਸਟੱਡੀ ਪਰਮਿਟ ਪੱਕੇ ਤੌਰ ਤੇ ਨਹੀਂ ਦਿੰਦਾ ਰਹਿਣ ਦੀ ਇਜਾਜ਼ਤ। ਏਅਰ ਇੰਡੀਆ ਦੇ ਜਹਾਜ਼ ਦੀ ਐਮਰਜੈਂਸੀ ਲੈਂਡਿੰਗ, ਤਕਨੀਕੀ ਖਰਾਬੀ ਕਾਰਨ ਰੂਸ ਦੇ ਵਿੱਚ ਲੈਂਡਿੰਗ, ਦਿੱਲੀ ਤੋਂ ਸੈਨ ਫਰਾਂਸਿਸਕੋ ਜਾ ਰਹੀ ਸੀ ਫਲਾਈਟ। ਸਟੱਡੀ ਪਰਮਿਟ ਪੀਆਰ ਦੇ ਲਈ ਬਿਲਕੁਲ ਵੀ ਰਾਹ ਨਹੀਂ ਖੋਲਦਾ, ਪੜ੍ਹਾਈ ਪੂਰੀ ਕਰਕੇ ਸਟੂਡੈਂਟਸ ਨੂੰ ਵਾਪਸ ਘਰ ਚਲੇ ਜਾਣਾ ਚਾਹੀਦਾ। ਪੂਨੇ ਦਿਹਾਤੀ ਪੁਲਿਸ ਨੇ ਆਈਏਐਸ ਸਿੱਖਿਆਰਥੀ ਪੂਜਾ ਦੀ ਮਾਂ ਮਨੋਰਮਾ ਨੂੰ ਮਹਾੜ ਦੇ ਵਿੱਚ ਕੀਤਾ ਨਜ਼ਰਬੰਦ, ਪੁਲਿਸ ਸੁਪਰਡੈਂਟ ਪੰਕਜ ਦੇਸ਼ਮੁਖ ਨੇ ਕੀਤੀ ਪੁਸ਼ਟੀ। ਦਿੱਲੀ ਅਦਾਲਤ ਨੇ ਪੰਜ ਸਾਲ ਦੀ ਨਾਬਾਲਿਗ ਨਾਲ ਬਲਾਤਕਾਰ ਮਾਮਲੇ ਦੇ ਵਿੱਚ ਸੁਣਾਈ ਉਮਰ ਕੈਦ ਦੀ ਸਜ਼ਾ, ਦੋਸ਼ੀ ਵਿਅਕਤੀ ਨੇ ਪੀੜਤ ਲੜਕੀ ਤੋਂ ਤੋੜੇ ਸਨ ਦੋ ਦੰਦ।
ਜਾਕੋ ਲਾ ਕੇ ਸਾਈਆਂ ਮਾਰ ਸਕੇ ਨਾ ਕੋਈ, ਦਿੱਲੀ ਏਅਰਪੋਰਟ ਤੇ ਬਜ਼ੁਰਗ ਨੂੰ ਪਿਆ ਦਿਲ ਦਾ ਦੌਰਾ, ਮਹਿਲਾ ਡਾਕਟਰ ਬਣੀ ਦੂਤ, ਸੀਪੀਆਰ ਦੇ ਕੇ ਬਚਾਈ ਜਾਨ। ਅਸਾਮ ਦੇ ਵਿੱਚ ਹੜ੍ਹ ਦਾ ਪਾਣੀ ਘਟਣ ਦੇ ਬਾਵਜੂਦ ਲੋਕਾਂ ਦੀਆਂ ਮੁਸ਼ਕਿਲਾਂ ਹਜੇ ਵੀ ਜਾਰੀ। ਗੋਲਪਾੜਾ ਜ਼ਿਲ੍ਹੇ ਵਿੱਚ ਬਹੁਤ ਸਾਰੇ ਲੋਕ ਅਜੇ ਵੀ ਸੜਕਾਂ ਤੇ ਬੰਨਾਂ ਉੱਤੇ ਰਹਿ ਰਹੇ। ਜੰਮੂ ਕਸ਼ਮੀਰ ਦੇ ਰਜੌਰੀ ਦੇ ਵਿੱਚ ਐਲਓਸੀ ਨੇੜੇ ਸ਼ੱਕੀ ਹਲਚਲ, ਹਲਚਲ ਤੋਂ ਬਾਅਦ ਫੌਜ ਨੇ ਕੀਤੀ ਗੋਲੀਬਾਰੀ। ਕਰਨਾਟਕ ਭਾਜਪਾ ਨੇ ਘੁਟਾਲੇ ਨੂੰ ਲੈ ਕੇ ਕਰਨਾਟਕ ਕਾਂਗਰਸ ਵਿਰੁੱਧ ਕੀਤਾ ਪ੍ਰਦਰਸ਼ਨ। ਮਹਾਰਿਸ਼ੀ ਵਾਲਮੀਕੀ ਕਾਰਪੋਰੇਸ਼ਨ ਬੋਰਡ ਘੁਟਾਲੇ ਤੇ ਫਰੀਡਮ ਪਾਰਕ ਦੇ ਕਥਿਤ ਘੁਟਾਲੇ ਨੂੰ ਲੈ ਕੇ ਪ੍ਰਦਰਸ਼ਨ। ਬੀਜਾਪੁਰ ਜ਼ਿਲ੍ਹੇ ਦੇ ਵਿੱਚ ਨਕਸਲੀਆਂ ਦੇ ਵੱਲੋਂ ਧਮਾਕੇ 'ਚ ਦੋ ਸੁਰੱਖਿਆ ਮੁਲਾਜ਼ਮਾਂ ਦੀ ਮੌਤ। ਛੱਤੀਸਗੜ੍ਹ ਦੇ ਮੁੱਖ ਮੰਤਰੀ ਵਿਸ਼ਨੂੰ ਦੇਵ ਸੇਈ ਸਾਈ ਨੇ ਕੀਤਾ ਸੋਗ ਪ੍ਰਗਟ। ਓਮਾਨ ਤੇਲ ਟੈਂਕਰ ਹਾਦਸੇ ਤੋਂ ਬਚਾਏ ਗਏ ਅੱਠ ਭਾਰਤੀ ਰੈਸਕਿਊ ਕੀਤੇ ਗਏ। ਨੌ ਕਰੂ ਮੈਂਬਰਾਂ ਵਿੱਚ ਅੱਠ ਭਾਰਤੀ ਆਇਲ ਟੈਂਕਰ ਵਾਲੇ ਸਮੁੰਦਰੀ ਜਹਾਜ਼ ਤੇ ਮੌਜੂਦ ਸਨ ਸੋਲਾਂ ਮੈਂਬਰ। ਸਪਾ ਦੇ ਅਖਿਲੇਸ਼ ਯਾਦਵ ਨੇ ਯੂਪੀ ਦੀ ਭਾਜਪਾ ਸਰਕਾਰ ਤੇ ਲਈ ਚੁਟਕੀ, ਕਿਹਾ ਸੌ ਵਿਧਾਇਕ ਲਿਆਓ ਅਤੇ ਉੱਤਰ ਪ੍ਰਦੇਸ਼ 'ਚ ਸਰਕਾਰ ਬਣਾਓ। ਮੁੰਬਈ 'ਚ ਜਾਰੀ ਲਗਾਤਾਰ ਮੀਂਹ, ਸ਼ਹਿਰ ਦੇ ਕੁਝ ਹਿੱਸਿਆਂ ਵਿੱਚ ਭਰਿਆ ਪਾਣੀ, ਮੀਂਹ ਦੇ ਨਾਲ ਗਰਮੀ ਤੋਂ ਮਿਲੀ ਰਾਹਤ। ਕੇਰਲ ਟੀ ਟਵੰਟੀ ਪ੍ਰੀਮੀਅਰ ਲੀਗ ਦੇ ਲਈ ਬੋਲੀ ਪ੍ਰਕਿਰਿਆ ਹੋਈ ਸਫਲਤਾਪੂਰਵਕ ਸਮਾਪਤ। ਕੇਰਲ ਕ੍ਰਿਕਟ ਲੀਗ ਫਰੈਂਚਾਈਜ਼ੀ ਦਾ ਐਲਾਨ। ਭਾਰਤੀ ਕ੍ਰਿਕਟ ਕੰਟਰੋਲ ਬੋਰਡ ਨੇ ਵੀਰਵਾਰ ਨੂੰ ਟੀਮ ਦਾ ਕੀਤਾ ਐਲਾਨ, ਕਿਹਾ ਸ਼੍ਰੀਲੰਕਾ ਖਿਲਾਫ ਸੀਰੀਜ਼ ਦੇ ਲਈ ਟੀਮ ਇੰਡੀਆ ਦੀ ਅਗਵਾਈ ਕਰਨਗੇ ਰੋਹਿਤ ਸ਼ਰਮਾ। ਭਾਰਤੀ ਆਲਰਾਊਂਡਰ ਰਵਿੰਦਰ ਜਡੇਜਾ ਨੇ ਆਪਣੀ ਮਾਂ ਲਤਾ ਨੂੰ ਕੀਤਾ ਯਾਦ, ਦਿਲ ਨੂੰ ਛੂਹਣ ਵਾਲੇ ਸਕੈਚ ਨਾਲ ਮਰਹੂਮ ਮਾਂ ਨੂੰ ਦਿੱਤੀ ਸ਼ਰਧਾਂਜਲੀ। ਮਹਿਲਾ ਟੀ ਟਵੰਟੀ ਏਸ਼ੀਆ ਕੱਪ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਭਾਰਤੀ ਕਪਤਾਨ ਹਰਮਨਪ੍ਰੀਤ ਕੌਰ ਦਾ ਬਿਆਨ, ਕਿਹਾ ਇਹ ਟੂਰਨਾਮੈਂਟ ਉਹਨਾਂ ਲਈ ਬਹੁਤ ਮਹੱਤਵਪੂਰਨ। ਆਲਰਾਊਂਡਰ ਹਾਰਦਿਕ ਪਾਂਡਿਆ ਨੇ ਵਿਸ਼ਵ ਕੱਪ ਦੇ ਸਫ਼ਰ ਤੇ ਸਰੀਰ ਦੇ ਬਦਲਾਅ ਨੂੰ ਦੱਸਿਆ। ਵਿਸ਼ਵ ਕੱਪ ਜਿੱਤਣ ਤੋਂ ਬਾਅਦ ਪਾਂਡਿਆ ਦਾ ਵਡੋਦਰਾ ਵਿੱਚ ਹੋਇਆ ਸੀ ਸਵਾਗਤ। ਪਾਕਿਸਤਾਨ ਦੇ ਖਿਡਾਰੀਆਂ ਨੂੰ ਗਲੋਬਲ ਟੀ ਟਵੰਟੀ ਕੈਨੇਡਾ ਲਈ ਐਨਓਸੀ ਮਿਲਣ ਦੀ ਨਹੀਂ ਸੰਭਾਵਨਾ। ਪਾਕਿਸਤਾਨ ਬੰਗਲਾਦੇਸ਼ ਖਿਲਾਫ ਦੋ ਮੈਚਾਂ ਦੀ ਖੇਡੇਗਾ ਟੈਸਟ ਸੀਰੀਜ਼।
ਇੰਗਲੈਂਡ ਨੂੰ ਦੂਜੇ ਟੈਸਟ ਮੈਚ ਦੌਰਾਨ ਟੀਮ ਵਿੱਚ ਕਰਨਾ ਪੈ ਸਕਦਾ ਬਦਲਾਅ, ਬੱਲੇਬਾਜ਼ ਬ੍ਰੇਨ ਡਿਕੇਟ ਕਰ ਰਹੇ ਬੱਚੇ ਦੀ ਤਿਆਰੀ। ਬੀਸੀਸੀਆਈ ਨੇ ਸ਼੍ਰੀਲੰਕਾ ਖਿਲਾਫ ਸੀਰੀਜ਼ ਦੇ ਲਈ ਭਾਰਤੀ ਟੀਮ ਦਾ ਕੀਤਾ ਐਲਾਨ। ਸ਼੍ਰੀਲੰਕਾ ਖਿਲਾਫ ਬੱਲੇਬਾਜ਼ ਸੂਰਿਆ ਕੁਮਾਰ ਯਾਦਵ ਕਰਨਗੇ ਟੀਮ ਦੀ ਅਗਵਾਈ। ਇੰਗਲੈਂਡ ਦੇ ਸਾਬਕਾ ਕ੍ਰਿਕਟਰ ਮਾਰਕ ਬੁਚਰ ਨੇ ਐਟਕਿੰਸਨ ਅਤੇ ਜੈਮੀ ਦੀ ਕੀਤੀ ਸ਼ਲਾਘਾ। ਆਸਟ੍ਰੇਲੀਆ ਨੇ ਸੱਟ ਦੀ ਪੁਸ਼ਟੀ ਕਰਨ ਦੇ ਲਈ ਇੱਕ ਅਧਿਕਾਰਿਤ ਬਿਆਨ ਕੀਤਾ ਜਾਰੀ। ਆਸਟ੍ਰੇਲੀਆ ਦੀ ਸੋਫੀ ਦੀ ਪਸਲੀ ਹੋਈ ਗੰਭੀਰ ਫ੍ਰੈਕਚਰ। ਮਹਿਲਾ ਏਸ਼ੀਆ ਕੱਪ ਤੋਂ ਪਹਿਲਾਂ ਭਾਰਤੀ ਗੇਂਦਬਾਜ਼ ਰੇਣੂਕਾ ਸਿੰਘ ਨੇ ਕਿਹਾ, ਉਹ ਸਿਰਫ ਚੰਗੀ ਗੇਂਦਬਾਜ਼ੀ ਕਰਨ ਤੇ ਧਿਆਨ ਦਿੰਦੀ। ਮਹਿਲਾ ਟੀ ਟਵੰਟੀ ਏਸ਼ੀਆ ਕੱਪ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਗੇਂਦਬਾਜ਼ ਪੂਜਾ ਵਸਤਕਰ ਨੇ ਕਿਹਾ, ਟੂਰਨਾਮੈਂਟ ਦੇ ਲਈ ਪੂਰੀ ਤਰ੍ਹਾਂ ਤਿਆਰ। ਮਹਿਲਾ ਏਸ਼ੀਆ ਕੱਪ ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਤੇ ਬੋਲੇ ਬੱਲੇਬਾਜ਼ ਸਮ੍ਰਿਤੀ ਮੰਦਾਨਾ, ਕਿਹਾ ਉਹ ਸਿਰਫ ਬਾਲ ਦੀ ਯੋਗਤਾ ਦੇ ਅਨੁਸਾਰ ਖੇਡਦੀ ਹੈ। ਸੂਰਿਆ ਕੁਮਾਰ ਯਾਦਵ ਦੀ ਕਪਤਾਨ ਵਜੋਂ ਨਿਯੁਕਤੀ ਤੇ ਬੋਲੇ ਸੂਰਿਆ ਕੁਮਾਰ ਦੇ ਬਚਪਨ ਦੇ ਕੋਚ, ਕਿਹਾ ਬਹੁਤ ਮਾਣ ਵਾਲੀ ਗੱਲ। ਆਲਰਾਊਂਡਰ ਹਾਰਦਿਕ ਪਾਂਡਿਆ ਨੇ ਪਤਨੀ ਨਤਾਸ਼ਾ ਤੋਂ ਵੱਖ ਹੋਣ ਦੀ ਕੀਤੀ ਪੁਸ਼ਟੀ, ਕੁਝ ਮਹੀਨਿਆਂ ਤੋਂ ਅਜਿਹੀਆਂ ਅਫਵਾਹਾਂ ਸਨ।